ਸ਼੍ਰੋਮਣੀ ਅਕਾਲੀ ਦਲ ਜਿੱਥੇ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਨੂੰ ਮੈਦਾਨ 'ਚ ਉਤਾਰਨ ਦੀ ਤਿਆਰੀ ਵਿੱਚ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Sukhdev Singh Dhindsa ਦੇ ਬਿਆਨ ਨੇ ਅਕਾਲੀ ਦਲ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ। ਉਹਨਾਂ ਖੁਦ ਤਾਂ ਚੋਣ ਨਾ ਲੜਨ ਦਾ ਐਲਾਨ ਕੀਤਾ ਹੀ ਹੋਇਆ ਹੈ ਅਤੇ ਆਪਣੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਫਿਰ ਤੋਂ ਚੋਣ ਨਾ ਲੜਨ ਦੀ ਸਲਾਹ ਵੀ ਦੇ ਦਿੱਤੀ ਹੈ।
ਮੇਰੀ ਤਾਂ ਕੋਈ ਸਿਧਾਂਤਕ ਹੈਗੀ ਹੈ, ਸਿਧਾਂਤਕ ਤੌਰ ਤੇ ਮੇਰਾ ਉਹੀ ਸਟੈਂਡ ਹੈ ਜੋ ਪਹਿਲਾਂ ਸਟੈਂਡ ਹੈ।
ਕੀ ਪਰਮਿੰਦਰ ਜੀ ਨੂੰ ਜੇ ਪਾਰਟੀ
ਇਹ ਹੁਣ ਪਰਮਿੰਦਰ ਕਹਿ ਸਕਦਾ, ਮੈंने ਮੈਂ ਉਹਦੇ ਪਰਮਿੰਦਰ ਬਾਰੇ ਕੁਝ ਨਹੀਂ ਮੈਂ ਮੈਂ ਤਾਂ ਕਿਹਾ ਉਹਨਾਂ ਨੂੰ, ਹੁਣ ਵੀ ਕਿਹਾ ਕਿ ਨਾ ਲੜੇ।
ਵੀ ਮੈਂ ਪਰਮਿੰਦਰ ਨੂੰ ਵੀ ਮਨਾ ਕਰੂੰਗਾ ਵੀ। ਕੀ ਹੋ ਸਕਦਾ ਵੀ ਢੀਂਡਸਾ ਸਾਹਿਬ ਤੋਂ ਬਾਹਰ ਚਲ ਜਾਣਾ ਉਹ?
ਇਹ ਤਾਂ ਹੁਣ ਇੰਡੀਪੈਂਡੈਂਟ ਆਫਟਰ ਆਲ, ਉਹ ਪੰਜ ਵਾਰੀ ਐਮਐਲਏ, ਦਸ ਦਸ ਮਿਨਿਸਟਰ ਰਹਿ ਲਿਆ ਪੰਜ ਵਾਰੀ, ਮੇਰੇ ਕੋਈ ਅਵਸਥਾ ਨਹੀਂ ਹੈ। ਉਹ ਆਪਦਾ ਦੇਖੇ, ਉਹਨੇ ਆਪਦੀ ਰਾਜਨੀਤਿਕ ਰਾਜਨੀਤੀ ਦੇਖਣੀ ਹੈ, ਮੈਂ ਆਪਣਾ, ਮੈਂ ਤਾਂ ਆਪਦਾ ਰਿਟਾਇਰਮੈਂਟ ਹੀ ਹੈ ਮੇਰੀ ਤਾਂ।
Sukhdev Singh Dhindsa ਨੇ Parminder Dhindsa ਨੂੰ ਚੋਣ ਲੜਨ ਤੋਂ ਤਾਂ ਰੋਕਿਆ ਹੈ, ਪਰ ਜੇਕਰ ਫਿਰ ਵੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਜਾਂਦੀ ਹੈ ਤਾਂ Sukhdev Singh Dhindsa ਆਪਣੇ ਪੁੱਤਰ ਦੇ ਲਈ ਚੋਣ ਪ੍ਰਚਾਰ ਵਿੱਚ ਨਹੀਂ ਉਤਰਨਗੇ।
ਜੇਕਰ ਪਰਮਿੰਦਰ ਜੀ ਨੂੰ ਸੀਟ ਮਿਲਦੀ ਤਾਂ ਉਹਨਾਂ ਲਈ ਪ੍ਰਚਾਰ ਕਰੋਗੇ ਸੰਗਰੂਰ ਤੋਂ?
ਬੇਟੇ, ਮੇਰੇ ਤਾਂ ਦੱਸਤਾ ਤੁਹਾਨੂੰ, ਮੈਂ ਮੇਰਾ ਤਾਂ ਹੁਣ ਕੋਈ ਪ੍ਰਚਾਰ ਵਾਲੀ ਗੱਲ ਨਹੀਂ ਹੈ।